ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਤੇਰ੍ਹਵਾਂ, ਅੰਕੜਾ ਵਿਗਿਆਨ, ਅਭਿਆਸ ਨੰਬਰ ਤੇਰਾਂ ਪੁਆਇੰਟ ਦੋ, ਸਵਾਲ ਤੀਜਾ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ tenth English M C B, tenth English literature, tenth grammar, tenth science, tenth math notes, ਫਿਰ ਗਣਿਤ ਦੇ ਸਿਧਾਂਤ, ਮੈਥ ਕਨਸੈਪਟਸ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚੋ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੀਏਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤਾਰਿਤ ਰੂਪ ਦੇ ਕੇ ਉਹਨਾਂ ਦੀ ਵਿਆਖਿਆ ਕੀਤੀ ਗਈ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲਾ ਸਵਾਲ। ਕਹਿੰਦੇ ਹੇਠ ਦਿੱਤੇ ਅੰਕੜੇ ਕਿਸੇ ਪਿੰਡ ਦੇ ਦੋ ਸੌ ਪਰਿਵਾਰਾਂ ਦੀ ਕੁੱਲ ਮਹੀਨਾਵਾਰ ਘਰੇਲੂ ਖਰਚ ਦੀ ਵੰਡ ਨੂੰ ਦਰਸਾਉਂਦੇ ਹਨ। ਵੀ ਕਿਸੇ ਪਿੰਡ ਵਿੱਚ ਦੋ ਸੌ ਪਰਿਵਾਰ ਨੇ, ਉਹਨਾਂ ਦਾ ਸਰਵੇਖਣ ਕੀਤਾ ਗਿਆ ਤੇ ਇਹ ਕਿੰਨਾ ਕਿੰਨਾ ਖਰਚਾ ਕਰਦੇ ਨੇ, ਹਨਾ, ਘਰ ਦਾ ਖਰਚਾ। ਇਹਨਾਂ ਪਰਿਵਾਰਾਂ ਦਾ ਬਹੁਲਕ ਮਹੀਨਾਵਾਰ ਖਰਚ ਪਤਾ ਕਰੋ। ਇਸ ਦੇ ਨਾਲ ਮੱਧਮਾਨ ਮਹੀਨਾਵਾਰ ਖਰਚ ਵੀ ਪਤਾ ਕਰੋ। ਸੋ ਇਹ ਖਰਚੇ ਰੁਪਇਆਂ ਵਿੱਚ ਇਹ ਦੇਖੋ, ਸੋਲਾਂ ਸੌ ਤੋਂ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਰੁਪਏ ਚੌਵੀ ਪਰਿਵਾਰ ਖਰਚ ਕਰਦੇ ਨੇ, ਪੰਦਰਾਂ ਸੌ ਲੈ ਕੇ ਪੰਦਰਾਂ ਸੌ ਲੈ ਕੇ ਦੋ ਹਜ਼ਾਰ ਤੱਕ ਚਾਲੀ ਪਰਿਵਾਰ, ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਤੇਤੀ ਪਰਿਵਾਰ। ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਖਰਚਿਆਂ ਦੀ ਜੋ ਵੰਡ ਹੈਗੀ ਹੈ, ਉਹ 'ਚ ਕਿੰਨੇ ਕਿੰਨੇ ਪਰਿਵਾਰ ਨੇ, ਉਹਦੀ ਗਿਣਤੀ ਦਿੱਤੀ ਹੋਈ ਹੈ। ਠੀਕ ਹੈ, ਹੁਣ ਅਸੀਂ ਬਹੁਲਕ ਪਤਾ ਕਰਨਾ ਹੈ ਤੇ ਇਹ ਮਹੀ ਮੱਧਮਾਨ ਵੀ ਪਤਾ ਕਰਨਾ ਹੈ। ਸੋ ਪਹਿਲੇ ਅਸੀਂ ਬਹੁਲਕ ਪਤਾ ਕਰਦੇ ਹਾਂ। ਅਸੀਂ ਜਾਣਦੇ ਹਾਂ ਕਿ ਬਹੁਲਕ ਮੋਡ ਦਾ ਸੂਤਰ ਹੇਠ ਅਨੁਸਾਰ ਹੈ। ਸੋ ਬਹੁਲਕ ਜਿਹਨੂੰ ਮੋਡ ਕਹਿੰਦੇ ਹਾਂ, L ਜਮਾ ਬ੍ਰੈਕਟ ਪਾ ਕੇ ਇੱਦਾਂ F ਇੱਕ ਘਟਾ F ਸਿਫਰ ਬਟਾ ਦੋ F ਇੱਕ ਘਟਾ F ਸਿਫਰ ਘਟਾ F ਦੋ ਤੇ ਗੁਣਾ H। ਠੀਕ ਹੈ ਜੀ, ਜਿੱਥੇ L ਬਰਾਬਰ ਬਹੁਲਕ ਵਰਗ, ਮਾਡਲ ਕਲਾਸ ਜਿਹਨੂੰ ਕਹਿ ਦਿੰਦੇ ਹਾਂ, ਦੀ ਹੇਠਲੀ ਸੀਮਾ, ਲੋਅਰ ਲਿਮਿਟ ਹੈਗੀ ਹੈ। L ਜਿਹੜੀ ਹੈ ਉਹ ਮਾਡਲ ਕਲਾਸ ਦੀ ਬਹੁਲਕ ਵਰਗ ਦੀ ਹੇਠਲੀ ਸੀਮਾ ਹੈ। H ਜਿਹੜਾ ਹੈ ਵਰਗ ਅੰਤਰਾਲ ਹੈਗਾ, ਜਿਹਨੂੰ ਕਲਾਸ ਇੰਟਰਵਲ ਕਹਿੰਦੇ ਆ, ਉਹਦਾ ਮਾਪ ਹੈਗਾ। ਇਹ ਮੰਨ ਕੇ ਅਸੀਂ ਕਿ ਸਾਰੇ ਵਰਗ ਅੰਤਰਾਲਾਂ ਦਾ ਮਾਪ ਬਰਾਬਰ ਹੈ। F ਇੱਕ ਜਿਹੜਾ ਬੱਚੋ ਬਹੁਲਕ ਵਰਗ ਦੀ ਬਾਰੰਬਾਰਤਾ ਹੈ, ਫ੍ਰੀਕੁਐਂਸੀ ਹੈਗੀ ਹੈ। F zero ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ ਹੈ। ਇਹ ਜਿਹੜੇ ਸਾਰਣੀ ਨੂੰ ਅਸੀਂ ਦੇਖਾਂਗੇ ਤੇ ਤੁਹਾਨੂੰ ਸਾਰੀ ਗੱਲ ਸਮਝ ਆ ਜਾਏਗੀ। F ਦੋ ਜਿਹੜਾ ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੇ ਵਰਗ ਦੀ ਬਾਰੰਬਾਰਤਾ ਹੈ। ਠੀਕ ਹੈ, ਇਹ ਦੇਖੋ ਬੱਚਿਓ, ਇਹ ਮੈਂ ਅੰਕੜੇ ਇੱਥੇ ਤੁਹਾਡੇ ਸਾਹਮਣੇ ਸੂਚੀ ਲਈ ਸੂਚੀ ਬਣਾ ਦਿੱਤੀ ਇੱਥੇ। ਇਹ ਖਰਚ ਰੁਪਿਆਂ ਦੇ ਵਿੱਚ।
ਪਰਿਵਾਰਾਂ ਦੀ ਸੰਖਿਆ ਇਹਦੇ ਵਿੱਚ ਆ ਗਈ। ਹੁਣ ਬੱਚਿਓ ਅਸੀਂ ਦੇਖਣਾ ਕਿ ਇਹ ਬਾਰੰਬਾਰਤਾ ਵਿੱਚ ਸਭ ਤੋਂ ਵੱਧ ਬਾਰੰਬਾਰਤਾ ਕਿੱਥੇ ਆ ਰਹੀ ਹੈ। ਇਹ ਕੋਈ ਚਾਲੀ, ਸਭ ਤੋਂ ਵੱਡੀ ਸੰਖਿਆ ਚਾਲੀ ਹੈਗੀ ਹੈ ਤੇ ਇਹਦੇ ਸੰਗਤ ਜਿਹੜੀ ਵਰਗ ਕਿਹੜਾ ਹੈਗਾ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ, ਇਹ ਸਾਡਾ ਬਣ ਜਾਏਗਾ ਬਹੁਲਕ ਵਰਗ। ਸੋ ਅੰਕੜਿਆਂ ਦੀ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ ਬਹੁਲਕ ਵਰਗ ਪੰਦਰਾਂ ਸੌ ਤੋਂ ਦੋ ਹਜ਼ਾਰ ਤੇ ਸਾਨੂੰ ਚਾਹੀਦੀ ਹੈ ਇਹਦੀ ਹੇਠਲੀ ਸੀਮਾ ਅਤੇ ਇਸ ਵਰਗ ਦੀ ਹੇਠਲੀ ਸੀਮਾ, ਹੇਠਲੀ ਸੀਮਾ ਕਿਹੜੀ ਹੁੰਦੀ ਹੈ? ਇਹ ਵਾਲੀ ਖੱਬੇ ਪਾਸੇ ਵਾਲੀ, ਇਹ ਉੱਪਰਲੀ ਸੀਮਾ ਹੁੰਦੀ ਹੈ। ਹੇਠਲੀ ਸੀਮਾ ਐਲ ਬਰਾਬਰ ਪੰਦਰਾਂ ਸੌ ਤੇ ਵਰਗ ਅੰਤਰਾਲ ਇਹ ਦੋਨਾਂ ਦਾ ਅੰਤਰ, ਇਹਦੇ ਵਿੱਚ ਇਹਦੇ ਵਿੱਚੋਂ ਇਹਨੂੰ ਘਟਾ ਦਿਓ, ਦੋ ਹਜ਼ਾਰ ਚੋਂ ਪੰਦਰਾਂ ਸੌ ਘਟਾਇਆ ਤੇ ਪੰਜ ਸੌ, ਇਹ ਆ ਗਿਆ ਸਾਡਾ ਵਰਗ ਅੰਤਰਾਲ ਦਾ ਮਾਪ ਐਚ ਬਰਾਬਰ ਪੰਜ ਸੌ। ਸਾਰੇ ਵਰਗ ਅੰਤਰਾਲਾਂ ਦਾ ਮਾਪ ਇਕਸਾਰ ਹੋਣਾ ਚਾਹੀਦਾ, ਸਾਰਿਆਂ ਦਾ ਪੰਜ ਸੌ ਹੀ ਹੈਗਾ, ਠੀਕ ਹੈ। ਫਿਰ ਬੱਚਿਓ ਬਹੁਲਕ ਵਰਗ ਦੀ ਬਾਰੰਬਾਰਤਾ ਐਫ ਇੱਕ ਉਹ ਹੈ ਚਾਲੀ, ਇਹ ਜਿਹੜਾ ਬਹੁਲਕ ਵਰਗ ਹੈਗਾ ਇਹਦੇ ਸੰਗਤ ਜਿਹੜੀ ਬਾਰੰਬਾਰਤਾ ਹੈ ਉਹ ਹੈਗੀ ਐਫ ਇੱਕ ਚਾਲੀ। ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ ਇਸ ਤੋਂ ਪਹਿਲੇ ਵਾਲੀ ਕਿਹੜੀ ਹੈ? ਉੱਪਰਲੀ ਚੌਵੀ ਹੈ ਐਫ ਜ਼ੀਰੋ, ਅਤੇ ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੇ ਵਰਗ ਦੀ ਬਾਰੰਬਾਰਤਾ ਇਹ ਤੋਂ ਅਗਲੀ, ਸੋ ਇਹ ਐਫ ਇੱਕ, ਐਫ ਜ਼ੀਰੋ ਤੇ ਐਫ ਇੱਕ, ਇਹ ਦੋ, ਇਹ ਆ ਗਈ ਐਫ ਦੋ ਬਰਾਬਰ ਤੇਤੀ। ਇਹਨਾਂ ਮੁੱਲਾਂ ਨੂੰ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ, ਸੋ ਇਹਨਾਂ ਨੂੰ ਅਸੀਂ ਹੁਣ ਸੂਤਰ 'ਚ ਭਰ ਦੇਵਾਂਗੇ। ਇਹ ਸਾਡਾ ਸੂਤਰ ਹੈ ਬਹੁਲਕ ਦਾ, ਐਲ ਜਮਾ ਐਫ ਇੱਕ ਘਟਾ ਐਫ ਸਿਫਰ, ਇਹ ਜਿਹੜਾ ਗੁਣਾ ਐਚ। ਹੁਣ ਮੁੱਲ ਭਰ ਦਿੰਦੇ ਹਾਂ, ਐਲ ਹੈਗਾ ਪੰਦਰਾਂ ਸੌ ਜਮਾ ਐਫ ਇੱਕ ਹੈਗਾ ਚਾਲੀ, ਐਫ ਸਿਫਰ ਹੈਗਾ ਚੌਵੀ, ਸੋ ਇੱਥੇ ਦੋ ਬਰੈਕਟ ਪਾ ਕੇ ਚੌਲੀ, ਚਾਲੀ ਗੁਣਾ ਹੋ ਰਿਹਾ, ਘਟਾ ਚੌਵੀ ਤੇ ਐਫ ਦੋ ਘਟਾ ਤੇਤੀ, ਇਹ ਘਟਾ ਤੇਤੀ ਆ ਗਿਆ ਤੇ ਗੁਣਾ ਐਚ ਹੈਗਾ ਪੰਜ ਸੌ। ਹੁਣ ਪੰਦਰਾਂ ਸੌ ਜਮਾ, ਸੋ ਪੰਦਰਾਂ ਸੌ ਜਮਾ ਇਹ ਲਿਖ ਦਿੱਤਾ, ਚਾਲੀ ਚੋਂ ਚੌਵੀ ਗਿਆ ਸੋਲਾਂ, ਸੋਲਾਂ ਇੱਥੇ ਪਾਤਾ, ਦੋ ਗੁਣਾ ਚਾਲੀ ਅੱਸੀ, ਅੱਸੀ ਇੱਥੇ ਆ ਗਿਆ, ਘਟਾ ਚੌਵੀ ਤੇ ਘਟਾ ਤੇਤੀ ਕਿੰਨਾ ਹੋ ਗਿਆ? ਘਟਾ ਸਤਵੰਜਾ, ਘਟਾ ਸਤਵੰਜਾ ਹੋ ਗਿਆ ਗੁਣਾ ਪੰਜ ਸੌ, ਸੋਲਾਂ ਪੰਜੇ ਅੱਸੀ ਤੇ ਦੋ ਸਿਫਰਾਂ ਹੋਰ ਲੱਗੀ ਤੇ ਬਣ ਗਿਆ ਅੱਠ ਹਜ਼ਾਰ, ਅੱਠ ਹਜ਼ਾਰ ਆ ਗਿਆ, ਅੱਸੀ ਚੋਂ ਸਤਵੰਜਾ ਆ ਗਿਆ ਤੇਈ, ਇਹ ਤੇਈ ਥੱਲੇ ਆ ਗਿਆ ਤੇ ਪੰਦਰਾਂ ਸੌ ਜਮਾ, ਅੱਠ ਹਜ਼ਾਰ ਨੂੰ ਤੇਈ ਨਾਲ ਭਾਗ ਕੀਤਾ, ਤਕਸੀਮ ਕੀਤਾ ਤੇ ਆ ਗਿਆ ਤਿੰਨ ਸੌ ਸੰਤਾਲੀ ਪੁਆਇੰਟ ਅੱਠ ਦੋ ਛੇ, ਤੇ ਇਹ ਜਿਹੜੇ ਜੋੜਿਆ ਤੇ ਇਹ ਬਣ ਗਿਆ ਅਠਾਰਾਂ ਸੌ ਸੰਤਾਲੀ ਪੁਆਇੰਟ ਅੱਠ ਦੋ ਛੇ। ਸੋ ਇਹ ਦੋ ਤੋਂ ਬਾਅਦ ਛੇ ਜੋ ਕਿ ਚਾਰ ਤੋਂ ਵੱਡਾ ਹੈ ਤੇ ਇਹਨੂੰ ਅਸੀਂ ਨਿਕਟੀਕਰਨ ਕਰਕੇ ਤਿੰਨ ਕਰ ਦਾਂਗੇ। ਇਸ ਤਰ੍ਹਾਂ ਬਹੁਲਕ ਜਾਂ ਮੋਡ ਬਰਾਬਰ ਅੱਠ ਅਠਾਰਾਂ ਸੌ ਸੰਤਾਲੀ ਪੁਆਇੰਟ ਅੱਠ ਤਿੰਨ ਰੁਪਏ, ਇਹ ਸਾਡਾ ਆ ਗਿਆ ਬੱਚਿਓ ਬਹੁਲਕ। ਹੁਣ ਅਸੀਂ ਕੱਢਾਂਗੇ ਮੱਧਮਾਨ। ਜੇਕਰ ਇਹ ਸਾਰੇ ਐਕਸ ਆਈ ਵਿੱਚੋਂ ਕਿਸੇ ਐਕਸ ਆਈ ਨੂੰ ਕਾਲਪਨਿਕ ਮੱਧਮਾਨ ਦੇ ਰੂਪ ਵਿੱਚ ਮੰਨ ਲਈਏ ਤਾਂ ਵਿਚਲਨ ਡੇਵੀਏਸ਼ਨ ਡੀ ਆਈ ਬਰਾਬਰ ਐਕਸ ਆਈ ਘਟਾ ਏ ਹੁੰਦਾ ਹੈ, ਠੀਕ ਹੈ, ਜਿੱਥੇ ਵਰਗ ਚਿੰਨ੍ਹ ਐਕਸ ਆਈ ਉੱਪਰਲੀ ਵਰਗ ਸੀਮਾ ਜਮਾ ਹੇਠਲੀ ਵਰਗ ਸੀਮਾ ਬਟਾ ਦੋ ਹੁੰਦਾ ਹੈ।
ਅਤੇ ਮੱਧਮਾਨ ਦਾ ਸੂਤਰ ਹੋਏਗਾ A ਜਮ੍ਹਾਂ ਸਿਗਮਾ F I U I ਬਟਾ ਸਿਗਮਾ ਐਫ ਆਈ ਤੇ ਗੁਣਾ H, ਜੋ ਸਾਂਝਾ ਗੁਣਨਖੰਡ ਹੋਏਗਾ ਜਿੰਨਾ ਅਸੀਂ ਭਾਗ ਕਰਾਂਗੇ ਡੀ ਆਈ ਨੂੰ, ਠੀਕ ਹੈ, ਜਿੱਥੇ ਯੂ ਆਈ ਬਰਾਬਰ ਡੀ ਆਈ ਬਟਾ H। ਦੇਖੋ ਡੀ ਆਈ ਨੂੰ H ਨਾਲ ਭਾਗ ਕਰਾਂਗੇ, ਸਾਂਝਾ ਜਿਹੜਾ ਗੁਣਨਖੰਡ ਹੈਗਾ ਤੁਹਾਨੂੰ ਨਹੀਂ ਪਤਾ ਲੱਗ ਜਾਏਗਾ। ਇਹ ਚੀਜ਼ ਬੱਚੇ ਵਾਧੂ ਆ ਗਈ ਇੱਥੇ, ਲਾਈਨ ਕਿਤੇ ਪਹਿਲਾਂ ਦੀ ਆ ਗਈ, ਮੈਂ ਸਲਾਈਡ ਟਾਈਪ ਕੀਤੀ ਹੋਣੀ, ਇਹਦੀ ਕੋਈ ਲੋੜ ਨਹੀਂ ਹੈਗੀ, ਇਹ ਪਿਛਲੇ ਤੋਂ ਆ ਗਿਆ, ਇਹਨੂੰ ਹਟਾ ਦਿਓ, ਠੀਕ ਹੈ ਜੀ। ਹੁਣ A ਬਰਾਬਰ ਐਕਸ ਚਾਰ ਬਰਾਬਰ ਸਤਾਈ ਸੌ ਪੰਜਾਹ ਅਤੇ H ਬਰਾਬਰ ਪੰਜ ਸੌ ਲੈ ਕੇ ਸਾਨੂੰ ਇਹ ਸਾਰਣੀ ਪ੍ਰਾਪਤ ਹੁੰਦੀ ਹੈ, ਠੀਕ ਹੈ ਜੀ। ਦੇਖੋ ਇਹ ਬੱਚਿਓ ਸਾਨੂੰ ਦਿੱਤਾ ਸੀਗਾ ਖਰਚ, ਇਹ ਪਰਿਵਾਰਾਂ ਦੀ ਸੰਖਿਆ। ਹੁਣ ਅਸੀਂ ਇਹ ਦੋਨਾਂ ਨੂੰ ਜੋੜ ਕੇ ਦੋ ਨਾਲ ਭਾਗ ਕਰਕੇ ਸਾਨੂੰ ਆ ਜਾਏਗਾ ਵਰਗ ਚਿੰਨ੍ਹ ਐਕਸ ਆਈ ਬਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ, ਬਾਈ ਸੌ ਪੰਜਾਹ, ਸਤਾਈ ਸੌ ਪੰਜਾਹ ਗੱਭੇ ਜਿਹੇ ਕਰਕੇ ਅਸੀਂ ਬੱਤੀ ਸੌ ਪੰਜਾਹ ਵੀ ਲੈ ਸਕਦੇ ਸੀਗੇ, ਇਹ ਵੀ ਲੈ, ਵੈਸੇ ਤਾਂ ਕਿਸੇ ਨੂੰ ਵੀ ਲਿਆ ਜਾ ਸਕਦਾ ਹੈ, ਪਰ ਗੱਭੇ 'ਚ ਲਓਗੇ ਤੇ ਅੱਧੀਆਂ ਸੰਖਿਆਵਾਂ ਜਾਂ ਅੱਧੀ ਦੇ ਤਕਰੀਬਨ ਸੰਖਿਆਵਾਂ ਘਟਾਓ ਵਿੱਚ ਆ ਜਾਣਗੀਆਂ ਤੇ ਅੱਧੀਆਂ ਜੋੜ ਵਿੱਚ ਆ ਜਾਣਗੀਆਂ, ਜਮ੍ਹਾਂ ਵਿੱਚ ਆ ਜਾਣਗੀਆਂ, ਤੇ ਉਹ ਇੱਕ ਦੂਜੇ ਨਾਲ ਕੱਟੀਆਂ ਜਾਂਦੀਆਂ ਤੇ ਕੰਮ ਸਾਡਾ ਸੌਖਾ ਹੋ ਜਾਂਦਾ ਹੈ, ਠੀਕ ਹੈ ਬੱਚਿਓ। ਸੋ ਇਹ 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 ਜੋੜ ਕੇ ਪੰਦਰਾਂ ਸੌ ਜਮ੍ਹਾਂ ਦੋ ਹਜ਼ਾਰ ਕਿੰਨਾ ਹੋ ਗਿਆ, ਪੈਂਤੀ ਸੌ ਹੋ ਗਿਆ, ਦੋ ਨਾਲ ਭਾਗ ਕੀਤਾ ਤੇ ਸਤਾਰਾਂ ਸੌ ਪੰਜਾਹ ਹੋ ਗਿਆ, ਹੈ ਨਾ। ਇੱਦਾਂ ਕਰਕੇ ਅਸੀਂ ਦੋਨਾਂ ਨੂੰ ਜੋੜ ਕੇ ਦੋ ਨਾਲ ਭਾਗ ਕਰਕੇ ਸਾਡੇ ਕੋਲ ਇਹ ਆ ਗਏ, ਇਹ ਕਹਿ ਲੈ ਲਿਆ। ਹੁਣ ਬੱਚਿਓ ਇਹ ਸਾਰੇ ਐਕਸ ਵਿੱਚੋਂ ਇਹ ਸਤਾਈ ਸੌ ਪੰਜਾਹ ਨੂੰ ਘਟਾਉਣਾ, ਬਾਰਾਂ ਸੌ ਪੰਜਾਹ ਚੋਂ ਜੇ ਇਹ ਘਟਾਇਆ ਤੇ ਘਟਾ ਪੰਦਰਾਂ ਸੌ ਆ ਗਿਆ, ਸਤਾਰਾਂ ਸੌ ਪੰਜਾਹ ਚੋਂ ਘਟਾਇਆ ਤੇ ਇਹ ਇੱਕ ਹਜ਼ਾਰ ਆ ਗਿਆ, ਬਾਈ ਸੌ ਪੰਜਾਹ ਚੋਂ ਘਟਾਇਆ ਤੇ ਘਟਾ ਪਾ ਘਟਾਓ ਪੰਜ ਸੌ ਆ ਗਿਆ, ਬੱਤੀ ਸੌ ਪੰਜਾਹ ਚੋਂ ਘਟਾਇਆ ਤੇ ਪੰਜ ਸੌ, ਸੈਂਤੀ ਸੌ ਪੰਜਾਹ ਚੋਂ ਘਟਾਇਆ ਤੇ ਹਜ਼ਾਰ, ਬਤਾਲੀ ਸੌ ਪੰਜਾਹ ਚੋਂ ਘਟਾਇਆ ਤੇ ਪੰਦਰਾਂ ਸੌ, ਸੰਤਾਲੀ ਸੌ ਪੰਜਾਹ ਵਿੱਚੋਂ ਘਟਾਇਆ ਤੇ ਦੋ ਹਜ਼ਾਰ, ਠੀਕ ਹੈ ਜੀ। ਹੁਣ ਦੇਖੋ ਬੱਚਿਓ, ਦੋ ਸਿਫਰਾਂ, ਦੋ ਸਿਫਰਾਂ, ਦੋ ਸਿਫਰਾਂ, ਦੋ ਸਿਫਰਾਂ, ਦੋ ਸਿਫਰਾਂ, ਦੋ ਸਿਫਰ, ਸਾਰੀਆਂ ਸੰਖਿਆਵਾਂ ਜਿੰਨੇ ਡਿਵੀਏਸ਼ਨ ਨੇ ਵਿਚਲਨ ਨੇ ਸਾਰੇ 'ਚ ਦੋ ਸਿਫਰਾਂ ਸਾਂਝੀਆਂ ਨੇ। ਇਹਦਾ ਮਤਲਬ ਇਹ ਹੋਇਆ ਕਿ ਸੌ ਗੁਣਨਖੰਡ ਜਿਹੜਾ ਹੈ ਉਹ ਸਾਂਝਾ ਹੈ। ਪਰ ਤੁਸੀਂ ਦੇਖੋ ਇਹ ਪੰਜ ਤੀਏ ਪੰਦਰਾਂ, ਪੰਜ ਦੂਣੀ ਦਸ, ਪੰਜ ਏਕਮ ਪੰਜ, ਪੰਜ ਏਕਮ ਪੰਜ, ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ, ਪੰਜ ਚੌਕ ਵੀਹ। ਇਹਦਾ ਮਤਲਬ ਪੰਜ ਵੀਹ ਸਾਂਝਾ ਗੁਣਨਖੰਡ ਹੈ। ਸੋ ਪੰਜ ਗੁਣਾ ਸੌ, ਪੰਜ ਸੌ। ਇਹਦਾ ਮਤਲਬ ਹੋਇਆ ਪੰਜ ਸੌ ਸਾਂਝਾ ਗੁਣਨਖੰਡ ਹੈ ਤੇ H ਬਰਾਬਰ ਪੰਜ ਸੌ। ਇਹ ਸਾਰਿਆਂ ਨੂੰ ਪੰਜ ਸੌ ਨਾਲ ਭਾਗ ਕਰਾਂਗੇ। ਪੰਜ ਸੌ ਨਾਲ ਭਾਗ ਕੀਤਾ ਘਟਾਓ ਤਿੰਨ, ਇਹਨੂੰ ਪੰਜ ਸੌ ਨਾਲ ਭਾਗ ਕੀਤਾ ਘਟਾਓ ਦੋ, ਇਹਨੂੰ ਪੰਜ ਸੌ ਨਾਲ ਭਾਗ ਕੀਤਾ ਘਟਾਓ ਇੱਕ, ਇਹਨੂੰ ਭਾਗ ਕੀਤਾ ਪੰਜ ਸੌ ਨਾਲ ਸਿਫਰ, ਇਹਨੂੰ ਭਾਗ ਕੀਤਾ ਇੱਕ, ਇਹਨੂੰ ਭਾਗ ਕੀਤਾ ਪੰਜ ਸੌ ਨਾਲ ਦੋ, ਇਹਨੂੰ ਭਾਗ ਕੀਤਾ ਪੰਜ ਸੌ ਨਾਲ ਤਿੰਨ, ਇਹਨੂੰ ਭਾਗ ਕੀਤਾ ਪੰਜ ਸੌ ਨਾਲ ਪੰਜ ਚੌਕੇ ਵੀਹ, ਚਾਰ। ਹੁਣ ਬੱਚਿਓ ਦੇਖੋ, ਇਹਨੂੰ ਇਹਦੇ ਨਾਲ ਗੁਣਾ ਕਰਨਾ ਸੌਖਾ ਸੀ ਜਾਂ ਇਹਨੂੰ ਇਹਦੇ ਨਾਲ ਗੁਣਾ ਕਰਨਾ ਸੌਖਾ? ਇਹ H ਜਿਹੜਾ ਅਸੀਂ ਭਾਗ ਕੀਤਾ ਸਾਂਝੇ ਤੌਰ ਤੇ, ਇਹਨੂੰ ਅਸੀਂ ਫਾਰਮੂਲੇ ਦੇ ਵਿੱਚ, ਸੂਤਰ ਦੇ ਵਿੱਚ H ਦੇ ਨਾਲ ਗੁਣਾ ਕਰ ਦਾਂਗੇ ਤੇ ਗੱਲ ਉੱਥੇ ਹੀ ਆ ਜਾਏਗੀ। ਸੋ ਅਸੀਂ ਇਹ ਸਾਰਿਆਂ ਨੂੰ ਇੱਕ ਸਾਂਝੇ ਗੁਣਨਖੰਡ ਨਾਲ ਭਾਗ ਕਰਕੇ ਅਸੀਂ U ਦਾ ਮੁੱਲ ਕੱਢ ਲਿਆ। ਕਿਉਂ? ਬਜਾਏ ਪੰਦਰਾਂ ਸੌ ਨੂੰ ਚੌਵੀ ਨਾਲ ਗੁਣਾ ਕਰਨ ਦੇ, ਹੁਣ ਮੈਨੂੰ ਘਟਾਓ ਤਿੰਨ ਦੇ ਨਾਲ ਹੀ ਗੁਣਾ ਕਰਨਾ ਪਏਗਾ, ਮੇਰਾ ਸਮਾਂ ਬਚ ਜਾਏਗਾ, ਮੇਰੀ ਖੇਚਲ ਬਚ ਜਾਏਗੀ ਤੇ ਜਿਹੜਾ ਹਿਸਾਬ ਕਿਤਾਬ ਹੈ ਉਹ ਸਰਲ ਹੋ ਜਾਏਗਾ। ਸੋ ਚੌਵੀ ਤੀਆ ਬਹੱਤਰ, ਚਾਲੀ ਗੁਣਾ ਦੋ ਅੱਸੀ, ਘਟਾਓ ਅੱਸੀ, ਤੇਤੀ ਏਕਮ ਤੇਤੀ, ਤੇ ਇਹ ਹੋ ਗਿਆ ਤੀਹ ਏਕਮ ਤੀਹ, ਬਾਈ ਗੁਣਾ ਦੋ ਚੁਤਾਲੀ, ਸੋਲਾਂ ਤੀਹ ਅਠਤਾਲੀ, ਸੱਤ ਚੌਕੇ ਅਠਾਈ। ਇਹ ਸਾਰਿਆਂ ਨੂੰ ਜੋੜੋ, ਜੋੜ ਲਿਆ ਜੀ। ਹੁਣ ਇਹ ਸਾਰਿਆਂ ਨੂੰ ਜੋੜੋ ਤੇ ਦੋਨਾਂ ਨੂੰ ਗਣਿਤਿਕ ਤੌਰ ਤੇ ਜੋੜ ਦੇਵੋ। ਘਟਾਓ ਵਿੱਚ ਇਹ ਜਮ੍ਹਾਂ ਇਹ ਕਰਾਂਗੇ ਤੇ ਸਾਡੇ ਕੋਲ ਘਟਾਓ ਪੈਂਤੀ ਜਿਹੜਾ ਹੈ ਇਹ ਸਿਗਮਾ ਆ ਗਿਆ। ਇਹ ਸਾਡੇ ਕੋਲ ਦੋ ਸੌ ਪਰਿਵਾਰਾਂ ਦੀ ਗਿਣਤੀ ਹੈਗੀ ਹੈ। ਆਓ ਜੀ ਹੁਣ ਅੱਗੇ ਦੇਖੀਏ। ਹੁਣ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ F I U I sigma ਘਟਾਓ ਉਨਤਾਲੀ, ਸਿਗਮਾ ਐਫ ਆਈ ਬਰਾਬਰ ਦੋ ਸੌ ਤੇ ਮੱਧਮਾਨ ਦਾ ਸੂਤਰ ਹੈਗਾ ਏ ਜਮ੍ਹਾਂ F I U I sigma ਬਟਾ ਸਿਗਮਾ ਐਫ ਆਈ ਗੁਣਾ ਐਚ। ਜਿਹੜੇ ਐਚ ਨਾਲ ਭਾਗ ਕੀਤਾ ਸੀ, ਹੁਣ ਸਾਰੇ ਨੂੰ ਅਸੀਂ ਐਚ ਨਾਲ ਗੁਣਾ ਕਰ ਦੇਵਾਂਗੇ ਤੇ ਗੱਲ ਉਹੀ ਹੋ ਜਾਏਗੀ। ਸੋ ਇੱਥੇ ਸਤਾਈ ਸੌ ਪੰਜਾਹ ਲਿਖ ਦਿੱਤਾ, ਜਮ੍ਹਾਂ ਘਟਾਓ ਪੈਂਤੀ ਬਟਾ ਦੋ ਸੌ ਗੁਣਾ ਪੰਜ ਸੌ। ਦੋ ਸਿਫਰਾਂ ਨਾਲ ਦੋਨੋਂ ਸਿਫਰਾਂ ਕੱਟ ਗਈਆਂ ਤੇ ਇਕੱਲਾ ਕੀ ਬਚਿਆ ਇੱਥੇ? ਘਟਾਓ ਪੈਂਤੀ ਤੇ ਪੰਜ ਨਾਲ ਗੁਣਾ ਕਰਾਂਗੇ, ਪੰਜ ਪੰਜ ਪੱਚੀ, ਪੰਜ ਤੇ ਪੰਦਰਾਂ ਦੋ ਸਤਾਰਾਂ। ਇੱਥੇ ਜਮ੍ਹਾਂ, ਇੱਥੇ ਘਟਾਏ ਤੇ ਇੱਥੇ ਆ ਜਾਏਗਾ ਘਟਾਓ ਇੱਕ ਸੌ ਪਚੱਤਰ, ਥੱਲੇ ਬਚ ਗਿਆ ਦੋ। ਇਹ ਹੈਗਾ ਸਤਾਈ ਸੌ ਪੰਜਾਹ। ਇੱਕ ਸੌ ਪਚੱਤਰ ਨੂੰ ਦੋ ਨਾਲ ਭਾਗ ਕੀਤੇ ਆ ਗਿਆ ਸਤਾਸੀ ਪੁਆਇੰਟ ਪੰਜ। ਸੋ ਸਤਾਈ ਸੌ ਪੰਜਾਹ ਚੋਂ ਸਤਾਸੀ ਪੁਆਇੰਟ ਪੰਜ ਘਟਾਵਾਂਗੇ ਤੇ ਆ ਜਾਏਗਾ ਛੱਬੀ ਸੌ ਬਾਹਠ ਪੁਆਇੰਟ ਪੰਜ। ਇਸ ਤਰ੍ਹਾਂ ਔਸਤ ਜਾਂ ਮੱਧਮਾਨ ਮਹੀਨਾਵਾਰ ਖਰਚ ਬਰਾਬਰ ਇਹ ਬਰਾਬਰ ਦਾ ਚਿੰਨ੍ਹ ਦੋ ਵਾਰ ਆ ਗਿਆ ਤੇ ਤੁਸੀਂ ਇੱਕ ਨੂੰ ਹਟਾ ਦਿਓ ਜੀ। ਠੀਕ ਹੈ ਜੀ। ਸੋ ਇਹ ਆ ਗਿਆ ਬੱਚਿਓ ਛੱਬੀ ਸੌ ਬਾਹਠ ਰੁਪਏ ਪੰਜਾਹ ਪੈਸੇ। ਠੀਕ ਹੈ ਜੀ। ਇਹ ਆ ਗਿਆ ਮੱਧਮਾਨ ਸਾਡਾ ਮਹੀਨਾਵਾਰ ਖਰਚ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੀ ਅਭਿਆਸ ਨੰਬਰ ਤੇਰਾਂ ਪੁਆਇੰਟ ਦੋ ਦਾ ਸਵਾਲ ਨੰਬਰ ਤੀਜਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।